ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਲੋਕਾਂ ਵੱਲੋਂ ਦਾਨ ਕੀਤੇ ਗਏ ਕੰਬਲ ਦੁਰਗਿਆਣਾ ਮੰਦਿਰ ਦੇ ਸੇਵਕਾਂ ਵਿੱਚ ਵੰਡੇ ਗਏ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਪਿੰਕ ਰਾਜ ਸਮੇਤ ਕਮੇਟੀ ਮੈਂਬਰ ਮੌਜੂਦ ਸਨ।
ਤੂੰ ਹੀ ਬਿਗਾੜੇ, ਤੂੰ ਹੀ ਸਵਾਰੇ। ਤੂੰ ਹੀ ਬਿਗਾੜੇ, ਤੂੰ ਹੀ ਸਵਾਰੇ। ਤੂੰ ਹੀ ਬਿਗਾੜੇ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਜਦੋਂ ਦੀ ਨਵੀਂ ਕਮੇਟੀ ਨੇ ਸੇਵਾ ਸੰਭਾਲੀ ਹੈ, ਹਨੂਮਾਨ ਜੀ ਦੇ ਮੰਦਿਰ ਜਿਹੜੇ ਭਗਤ ਬੜੀ ਸ਼ਰਧਾ ਨਾਲ ਉੱਥੇ ਜੋ ਭੇਟਾ ਚੜ੍ਹਾ ਕੇ ਜਾਂਦੇ ਆ, ਇਸ ਕਮੇਟੀ ਨੇ ਫੈਸਲਾ ਕੀਤਾ ਕਿ ਉਹ ਸਾਰਾ ਹੀ ਪਿਛਲੇ ਸਾਲ ਵੀ ਹੁਣ ਵੀ ਉਹ ਸੇਵਾਦਾਰਾਂ ਨੂੰ ਦਿੱਤਾ ਜਾਂਦਾ। ਇੱਕ ਤੇ ਉਹ ਲੋਕਾਂ ਦੇ ਅਰਥ ਆ ਜਾਂਦਾ, ਇੱਕ ਜਿਨ੍ਹਾਂ ਨੇ ਜਿਹੜੀ ਸ਼ਰਧਾ ਨਾਲ ਚੜ੍ਹਾਇਆ ਹੁੰਦਾ ਉਹ ਕਿਸੇ ਦੇ ਕੰਮ ਵੀ ਆ ਜਾਂਦਾ। ਭਗਤਾਂ ਨੂੰ ਵੀ ਜੈ ਸ਼੍ਰੀ ਰਾਮ, ਸਾਰੇ ਸੇਵਾਦਾਰਾਂ ਨੂੰ ਵੀ ਜੈ ਸ਼੍ਰੀ ਰਾਮ।